ਅੱਜ Bahrain ਦੇ ਵਿੱਚ ਤੈਨੂੰ ਦੁਨੀਆ ਨੇ ਐਨ ਕਹਿੰਦੇ ਪਿਆਰ ਕੀਤਾ।
ਇਸ ਇਲਾਕੇ ਦੇ ਲੋਕ ਨੂੰ ਇਹ ਬੰਦਾ ਨਜ਼ਰ ਨਹੀਂ ਆਣ ਡਿਆ।
ਉਹ ਤਾੜੀਆਂ, ਤਾੜੀਆਂ, ਤਾੜੀਆਂ ਜ਼ੋਰਦਾਰ।
ਜ਼ਿਲ੍ਹਾ ਸੰਗਰੂਰ ਦਾ ਪਿੰਡ ਮਸ਼ਹੂਰ ਕਰਤਾ।
ਤੇ ਮੈਂ ਇੱਕ ਸਾਰਿਆਂ ਨੂੰ ਰਿਕੁਐਸਟ ਕਰਨਾ, ਜਿੰਨੇ ਵੀ ਪ੍ਰਮੋਟਰ ਆ, ਜਿੰਨੇ ਵੀ ਕਿਸੇ ਵੀ ਯਾਨੀ ਕਿ ਖੇਡ ਨੂੰ ਪਿਆਰ ਕਰਦੇ ਆ।
ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਮੈਂ ਤੁਹਾਡਾ ਆਪਣਾ Kamal moonak wala ਤੇ ਆਪਣਾ ਵਲੌਗ Bahrain ਤੋਂ ਸ਼ੂਟ ਕਰ ਰਿਹਾ। ਮੈਨੂੰ Bahrain ਦੇ ਵਿੱਚ ਤੀਜਾ ਦਿਨ ਹੈ ਤੇ ਅੱਜ ਹੈ ਕਬੱਡੀ ਕੱਪ 16 ਦਸੰਬਰ, ਸੈਕੰਡ GGC kabaddi cup Islamabad ਦੇ ਵਿੱਚ। ਪਿਛਲੇ ਵਲੌਗ ਦੇ ਵਿੱਚ ਤੁਸੀਂ ਦੇਖਿਆ ਹੋਣਾ, ਮੈਂ Bahrain ਆਇਆ ਕਬੱਡੀ ਕੱਪ ਤੇ, ਤੇ ਮੇਰਾ ਫਸਟ ਇੰਟਰਨੈਸ਼ਨਲ ਟ੍ਰਿਪ ਹੈ, ਕਬੱਡੀ ਟੂਰਨਾਮੈਂਟ ਹੈ ਤੇ 16 ਦਸੰਬਰ ਨੂੰ ਅੱਜ ਆਪਾਂ ਪਰਫਾਰਮ ਕਰਾਂਗੇ ਗਰਾਊਂਡ ਦੇ ਵਿੱਚ। ਤਾਂ ਬਹੁਤ ਵਧੀਆ ਲੱਗਿਆ ਆ ਕੇ ਤੇ ਹੁਣ ਬਣਾਵਾਂਗੇ ਵੀਡੀਓ। ਅੱਜ ਹੈ ਕਬੱਡੀ ਕੱਪ ਤੇ Bahrain ਦਾ ਟਾਈਮ ਹੋ ਰਿਹਾ ਹੈ 12:35। ਤਾਂ ਵੈਸੇ 1 ਘੰਟੇ ਬਾਅਦ, 1.5 ਘੰਟੇ ਬਾਅਦ ਤੁਰਦੇ ਆ ਇੱਥੋਂ ਤੇ ਕਬੱਡੀ ਕੱਪ ਤੇ ਪਹੁੰਚਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਬਹੁਤ ਵਧੀਆ ਲੱਗ ਰਿਹਾ ਇੱਥੇ, ਪਹਿਲੀ ਵਾਰ Bahrain ਆਇਆ ਮੈਂ ਵੀ ਤੇ Bahrain ਤੋਂ ਵਲੋਗ ਸ਼ੂਟ ਕਰ ਰਿਹਾ। ਤੇ ਕੋਸ਼ਿਸ਼ ਕਰਾਂਗੇ ਕਬੱਡੀ ਕੱਪ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਡਿਟੇਲ ਦੱਸਾਂਗੇ, ਕਿਹੜੇ ਕਿਹੜੇ ਪਲੇਅਰ ਪੁੱਜੇ ਨੇ ਪਾਕਿਸਤਾਨ ਦੇ, India ਦੇ, ਹਰ ਇੱਕ ਪਲੇਅਰ ਦੀ ਵੀਡੀਓ ਬਣਾਵਾਂਗੇ। ਤੇ ਚਲੋ ਕਰਦੇ ਹਾਂ ਵਲੋਗ ਸ਼ੁਰੂ। ਤੇ ਇੱਥੇ ਮੈਂ ਰਿਹਾ ਹੋਇਆ, ਇਹ ਦੇਖ ਸਕਦੇ ਹੋ, ਇੱਥੇ ਬਹੁਤ ਵਧੀਆ, ਮਤਲਬ ਵਧੀਆ ਪ੍ਰਬੰਧ ਹੈ ਖਾਣ ਪੀਣ ਦਾ। ਤੇ ਆਪਣੇ ਨਾਲ ਇਹ ਭਰਾ ਨੇ ਆਪਣੇ ਪਾਕਿਸਤਾਨ ਤੋਂ, ਇਹ ਕਮੈਂਟੇਟਰ ਨੇ ਦਿਨੇਸ਼ ਬਾਈ ਪਾਕਿਸਤਾਨ ਤੋਂ। ਹੋਰ ਬਾਈ ਕਿੱਦਾਂ?
ਵਧੀਆ, ਰੱਬ ਦਾ ਕਰਮ।
ਵਧੀਆ। ਤੇ ਇਹ ਬਾਈ ਆਪਣੇ ਕਬੱਡੀ ਪਲੇਅਰ ਨੇ। ਕੀ ਨਾਮ ਹੈ ਬਾਈ ਆਪਣਾ? ਹਾਂ, ਪਾਕਿਸਤਾਨ ਪਲੇਅਰ। ਮੈਂ ਵੀ ਬਾਈ ਨਾਲ ਪਹਿਲੀ ਵਾਰ ਮਿਲਿਆ, ਮੈਂ ਕਿਹਾ ਚਲੋ, ਕਿਉਂਕਿ ਮੈਂ ਦੋ ਦਿਨ ਹੋ ਗਏ ਮੈਨੂੰ Bahrain ਦੇ ਵਿੱਚ ਤੇ ਬਾਈਆਂ ਨਾਲ ਹੀ ਮੈਂ ਰਹਿ ਰਿਹਾ। ਪਾਕਿਸਤਾਨ ਦੇ ਪਲੇਅਰ ਨੇ, ਵਧੀਆ ਨੇ ਬਾਈ, ਪਿਆਰ ਕਰਦੇ ਨੇ ਆਪਾਂ ਨੂੰ, ਬਹੁਤ ਵਧੀਆ ਨੇ, ਸਪੋਰਟ ਕਰਦੇ ਨੇ, ਹਨਾ। ਤੇ ਇਹਨਾਂ ਦਾ ਵੀ ਅੱਜ ਮੈਚ ਹੈ, India ਤੇ ਪਾਕਿਸਤਾਨ ਦਾ ਕਬੱਡੀ ਸ਼ੋਅ ਮੈਚ ਹੈ ਅੱਜ ਦੇ ਟੂਰਨਾਮੈਂਟ ਤੇ, ਜਿੱਥੇ ਮੈਂ ਵੀ ਜਾ ਰਿਹਾ ਤੇ ਇਹ ਵੀ ਜਾ ਰਹੇ ਨੇ 16 ਦਸੰਬਰ ਸੈਕੰਡ GGC kabaddi cup ਤੇ। ਤੇ ਚੱਲਦੇ ਹਾਂ, ਤੁਹਾਨੂੰ ਵੀ ਦਿਖਾਉਂਦੇ ਹਾਂ, ਜਿੰਨਾ ਹੋ ਸਕਿਆ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਵਲੋਗ ਕਿੰਨੇ ਮਿੰਟ ਦਾ ਬਣੂਗਾ ਸਾਰਾ ਦੇਖਿਓ। ਹੋਰ ਵੀ ਪਾਕਿਸਤਾਨ ਦੇ ਪਲੇਅਰ ਨੇ, ਬਾਕੀ ਬਾਈ ਤਿਆਰ ਹੋਣ ਲੱਗ ਰਹੇ ਨੇ, ਰੈਡੀ ਹੋਣ ਲੱਗ ਰਹੇ ਨੇ ਮੈਚ ਵਾਸਤੇ। ਤਾਂ ਮੈਂ ਚਾਹੁੰਦਾ ਨਹੀਂ ਉਹਨਾਂ ਨੂੰ ਡਿਸਟਰਬ ਕਰਾਂ, ਹਨਾ। ਜਦੋਂ ਰੈਡੀ ਹੋ ਜਾਣਗੇ ਫਿਰ ਦਿਖਾਵਾਂਗਾ ਵਲੋਗ ਦੇ ਵਿੱਚ। ਉਹ ਪਲੇਅਰਾਂ ਨੂੰ ਤਿਆਰ ਹੋ ਜਾਣ ਦਿਓ ਇੰਨੇ, ਕਿਉਂਕਿ ਟਾਈਮ ਹੋਣ ਲੱਗ ਰਿਹਾ, ਬਾਈ ਰੈਡੀ ਹੋਣ ਲੱਗ ਰਹੇ ਨੇ। ਮੈਂ ਤਾਂ ਰੈਡੀ ਹੋ ਗਿਆ ਸੀ। ਆ ਦੇਖ ਸਕਦੇ ਹੋ ਆਪਣਾ ਇਹ ਕੋਸਟਿਊਮ ਹੈ, ਅੱਜ ਕੋਸਟਿਊਮ ਤੇ ਕੱਪੜੇ ਪਾ ਰੱਖੇ ਨੇ ਆਪਾਂ ਨੇ। ਤੇ ਅੱਜ ਪਹਿਲੀ ਵਾਰ ਮੇਰਾ, ਹਨਾ, ਪ੍ਰਮਾਤਮਾ ਧੰਨਵਾਦ, ਆਪਾਂ Bahrain ਦੇ ਕਬੱਡੀ ਕੱਪ ਤੇ ਪਰਫਾਰਮ ਕਰ ਰਹੇ ਹਾਂ, ਇੰਟਰਨੈਸ਼ਨਲ ਆਪਾਂ ਪਹੁੰਚੇ ਹਾਂ ਤੇ ਬਹੁਤ ਵਧੀਆ ਲੱਗਾ। ਪਲੇਨ ਦੇ ਵਿੱਚ ਵੀ ਬਹੁਤ ਵਧੀਆ ਰਿਹਾ ਤੇ ਇੱਥੇ ਮੈਂ ਰਹਿ ਰਿਹਾ, ਇੱਥੇ ਬਹੁਤ ਵਧੀਆ ਲੱਗ ਰਿਹਾ। ਦਿਲੋਂ ਧੰਨਵਾਦ ਇੰਨੇ ਪਿਆਰ ਦੇ ਲਈ, ਇੰਨੇ ਸਪੋਰਟ ਦੇ ਲਈ। ਵਲੋਗ ਪੂਰਾ ਦੇਖਿਓ, ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਚੀਜ਼ਾਂ ਦਿਖਾਉਣ ਦੀ, ਜਿੰਨਾ ਹੋ ਸਕਿਆ ਓਨਾ ਬਣਾਵਾਂਗੇ। ਅੱਜ ਜਿਹੜਾ ਕਬੱਡੀ ਕੱਪ ਤੇ ਮੈਚ ਹੋਣਾ India ਤੇ ਪਾਕਿਸਤਾਨ ਦਾ ਕਬੱਡੀ ਸ਼ੋਅ ਮੈਚ, ਤੇ ਇਹ ਬਾਈ ਪਲੇਅਰ ਨੇ, ਕਈ ਬਾਈ ਤਿਆਰ ਹੋ ਗਏ ਤੇ ਅੱਧੇ ਬਾਈ ਤਿਆਰ ਹੋਣ ਲੱਗ ਰਹੇ ਨੇ। ਤੇ ਹੋਰ ਬਾਈ ਕਿੱਦਾਂ?
ਹਾਂਜੀ, ਵਧੀਆ ਬਾਈ।
ਕੀ ਨਾਮ ਹੈ ਬਾਈ ਆਪਣਾ?
ਸ਼ਾਨ ਢਿੱਲੋਂ।
ਹੈਲੋ ਮਿਲਾ ਲਓ ਬਾਈ ਆਪਣੇ ਨਾਲ।
ਕਿੱਦਾਂ, ਹੋਰ ਵਧੀਆ? ਕੀ ਨਾਮ ਦੱਸਿਆ ਸੀ ਆਪਣਾ?
ਸ਼ਾਨ ਢਿੱਲੋਂ।
ਸ਼ਾਨ ਢਿੱਲੋਂ ਬਾਈ ਪਲੇਅਰ ਹੈ, ਪਾਕਿਸਤਾਨੀ ਟੀਮ 'ਚ ਖੇਲੂਗਾ ਅੱਜ। ਤੇ ਇੱਧਰ ਕਮੈਂਟੇਟਰ ਪਾਕਿਸਤਾਨੀ, ਕੀ ਨਾਮ ਆਪਣਾ ਬਾਈ?
ਦਾਨਿਸ਼ ਭਾਈ।
ਹਾਂ, ਦਾਨਿਸ਼ ਭਾਜੀ। ਤੇ ਆਪਣਾ ਬਾਈ ਇਹ ਵੀ ਪਲੇਅਰ ਨੇ ਕਬੱਡੀ।
ਮੁਜ਼ੰਮਲ ਸੰਧੂ ਵੀਰੇ।
ਮੁਜੰਬਲ ਸੰਧੂ, ਹੋਰ ਠੀਕ ਠਾਕ ਆ?
ਹਾਂਜੀ ਵੀਰੇ।
ਤੇ ਆਪਣੇ ਇੱਕ ਇਹ ਪਲੇਅਰ ਆ। ਹੋਰ ਬਾਈ ਕਿੱਦਾਂ?
ਹਾਂਜੀ ਬਾਈ, ਠੀਕ।
ਵਧੀਆ। ਕੀ ਨਾਮ ਆਪਣਾ?
ਹਾਂਜੀ, ਮੁਗਲ ਬਾਈ।
ਹਾਂਜੀ, ਮੁਗਲ ਬਾਈ। ਤੇ ਬਾਈ ਰੇਡਰ ਹੋ ਨਾ ਤੁਸੀਂ ਬਾਈ?
ਹਾਂਜੀ ਬਾਈ।
ਤੇ ਬਾਈ ਤੁਸੀਂ?
ਮੈਂ ਸਟਾਪਰ ਆ ਵੀਰੇ।
ਇਹ ਬਾਈ ਸਟੋਪਰ ਆ, ਤੁਸੀਂ ਬਾਈ?
ਮੈਂ ਵੀ ਸਟਾਪਰ।
ਸਟੋਪਰ। ਇੱਕ ਬਾਈ ਉਹ ਬੈਠਿਆ ਟੀਮ ਦਾ ਮੈਂਬਰ। ਹੋਰ ਬਾਈ ਕਿੱਦਾਂ?
ਅੱਲਾ ਦਾ ਸ਼ੁਕਰ ਹੈ ਬਾਈ।
ਸ਼ੁਕਰ ਹੈ, ਵਧੀਆ, ਖੈਰੀਅਤ ਹੈ ਸਭ ਕੁਝ। ਚਲੋ, ਕੀ ਨਾਮ ਆਪਣਾ?
ਇਮਰਾਨ ਵਾਲਾ ਬਾਈ।
ਅੱਛਾ, ਰੇਡਰ ਕੀ ਸਟੋਪਰ?
ਸਟਾਪਰ ਬਾਈ।
ਸਟੋਪਰ ਬਾਈ। ਉਹ ਵਧੀਆ ਨੇ ਪਲੇਅਰ ਬਾਈ ਹਨਾ। ਅੱਜ ਇਹਨਾਂ ਦਾ ਮੈਚ ਹੋਣਾ, ਕਈ ਵਾਰ ਇੱਕ ਦੋ ਬਾਈ ਰੈਡੀ ਹੋਣ ਲੱਗ ਰਿਹਾ ਤੇ ਬਾਕੀ ਰੈਡੀ ਹੋ ਕੇ ਬੈਠੇ ਨੇ। ਤੇ ਚੱਲਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ। ਤੇ ਇੱਕ ਬਾਈ ਆਪਣਾ ਉਹ ਬੈਠਿਆ ਤੇ ਬਾਈ ਆਪਣਾ ਪੂਰਾ ਧਿਆਨ ਰੱਖਣਾ। ਹੋਰ ਬਾਈ ਕਿੱਦਾਂ, ਵਧੀਆ? ਕੀ ਨਾਮ ਆਪਣਾ?
ਸ਼ਹਿਜ਼ਾਦ।
ਸਹਿਜਾਦ ਬਾਈ ਵੀ ਪਾਕਿਸਤਾਨ ਤੋਂ ਹੈ। ਬਹੁਤ ਵਧੀਆ ਨੇ ਨਾ। ਐਵੇਂ ਨਾ ਬਾਈ ਕਈ ਨਫ਼ਰਤ ਫੈਲਾਉਂਦੇ ਨੇ ਹਨਾ ਪੰਜਾਬ ਦੀ ਤੇ ਪਾਕਿਸਤਾਨ ਦੀ ਵੀ ਨਫ਼ਰਤ ਕਰਦੇ ਨੇ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਸਾਰੇ ਵੀ ਆਪਣੇ ਪੰਜਾਬ ਦੇ ਨੇ ਤੇ ਆਪਾਂ ਵੀ ਪੰਜਾਬ ਦੇ ਆ, ਇੱਕ ਦੂਜੇ ਨੂੰ ਪਿਆਰ ਕਰਦੇ ਨੇ। ਇੱਕ ਵਾਰੀ ਤੁਸੀਂ ਟਾਈਮ ਸਪੈਂਡ ਕਰਕੇ ਦੇਖਿਓ ਬਾਈਆਂ ਨਾਲ, ਵਧੀਆ ਮੁਹੱਬਤ ਕਰਦੇ ਨੇ, ਪਿਆਰ ਕਰਦੇ ਨੇ। ਬਾਕੀ ਬਾਈਆਂ ਦਾ ਮੈਚ ਹੈ, ਬੈਸਟ ਆਫ ਲੱਕ ਬਾਈ ਸਾਰਿਆਂ ਨੂੰ।
ਓਕੇ।
ਹਾਂ, ਤੇ ਆਪਾਂ ਵੀ ਪਰਫਾਰਮ ਕਰਾਂਗੇ ਗਰਾਊਂਡ ਦੇ ਵਿੱਚ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਪਾਂ ਚੱਲੇ ਹੁਣ ਗਰਾਊਂਡ 'ਚ ਤੇ ਇਹਨੇ ਸਾਜਿਦ ਜੱਟ ਬਾਈ, ਜਿਨ੍ਹਾਂ ਨੇ ਆਪਾਂ ਨੂੰ ਸਪਾਂਸਰ ਕਰਿਆ ਬਾਈ ਪਾਕਿਸਤਾਨ ਤੋਂ। ਹੋਰ ਭਾਜੀ ਵਧੀਆ ਜੀ?
ਹਾਂਜੀ, ਬਹੁਤ ਵਧੀਆ, ਬਹੁਤ thank you ਭਾਜੀ।
ਬਹੁਤ ਵਧੀਆ ਨੇ, ਸਿੰਗਰ ਵੀ ਨੇ, ਨਾਲ ਗਾਣੇ ਵੀ ਗਾਉਂਦੇ ਨੇ ਤੇ ਪਲੇਅਰਾਂ ਨੂੰ ਸਪੋਰਟ ਵੀ ਕਰਦੇ ਨੇ। ਜਦੋਂ ਮੇਰੇ ਨਾਲ ਗੱਲਬਾਤ ਕਰੀ, ਇਹਨਾਂ ਦੀ ਇੱਛਾ ਹੈ ਵੀ ਨੀਚੇ ਦੇ ਪਲੇਅਰ ਨੇ ਜਿਹੜੇ, ਪੁਰਾਣੇ ਖਿਡਾਰੀ ਨੇ ਜਿਹੜੇ, ਉਹਨਾਂ ਨੂੰ ਵੀਜ਼ੇ ਲੱਗਦੇ ਨੇ,
ਬਾਈ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਦੇਖੋ ਜੀ, ਇਹ ਹਰ ਬਾਈ ਹੁਣੀ ਰਹਿੰਦੇ ਆ, ਬਾਈ ਹੁਣੀ ਇੱਕ ਯਾਨੀ ਕਿ ਛੋਟੀ ਉਮਰ 'ਚ ਇੱਕ ਵੱਡੇ ਯਾਨੀ ਕਿ ਪਲੇਅਰ ਆ, ਆਪਣੀ ਗੇਮ ਕਰਦੇ, ਵੱਡੀ ਗੇਮ ਕਰਦੇ ਆ। ਇਸ ਇਲਾਕੇ ਦੇ ਲੋਕ ਨੂੰ ਇਹ ਬੰਦਾ ਨਜ਼ਰ ਨਹੀਂ ਆਣ ਡਿਆ, ਲੇਕਿਨ ਵੱਡੇ ਵੱਡੇ ਸਟਾਰ, ਵੱਡੇ ਵੱਡੇ ਪਲੇਅਰ ਆ, ਉਹ ਦੂਰ ਦੂਰ ਇਲਾਕਿਆਂ ਦੇ ਇਹਨਾਂ ਨੂੰ ਨਜ਼ਰ ਆਣ ਡੇ ਆ। ਲੇਕਿਨ ਮੈਂ ਇੱਕ ਸਾਰੇ ਰਿਕੁਐਸਟ ਕਰਨਾ, ਜਿੰਨੇ ਵੀ ਪ੍ਰਮੋਟਰ ਆ, ਜਿੰਨੇ ਵੀ ਕਿਸੇ ਵੀ ਯਾਨੀ ਕਿ ਖੇਡ ਨੂੰ ਪਿਆਰ ਕਰਦੇ ਆ, ਮੈਂ ਉਹਨਾਂ ਰਿਕੁਐਸਟ ਕਰਨਾ, ਵੀਰੇ ਇਹਨਾਂ ਨੂੰ ਵੇਖਿਆ ਕਰੋ, ਇਹ ਵੀ ਸਾਡੇ ਵੀਰ ਆ। ਤੁਸੀਂ ਇਹਨਾਂ ਨੂੰ ਸਪੋਰਟ ਕਰੋ, ਇਹਨਾਂ ਨੂੰ ਇੰਨੀ ਕੁ ਸਪੋਰਟ ਕਰ ਦੋ ਕਿ ਆਉਣ ਵਾਲੇ ਵਕਤ 'ਚ ਵੱਡੇ ਸਟਾਰ ਆ, ਇਹ ਕਦੀ ਤੁਹਾਨੂੰ ਨਹੀਂ ਭੁੱਲਣਗੇ। ਤੇ ਤੁਹਾਨੂੰ ਇਹ ਸਪੈਸ਼ਲ ਤੌਰ ਤੇ ਕਹਿੰਦਾ, ਇਹਨਾਂ ਲੋਕਾਂ ਦਾ ਖਿਆਲ ਰੱਖਿਆ ਕਰੋ, ਇਹਨਾਂ ਗਰੀਬ ਆਵਾਮ ਦਾ, ਗਰੀਬ ਲੋਕਾਂ ਦਾ, ਜਿਹੜੇ ਗਰੀਬ ਪਲੇਅਰ ਆ। ਅਮੀਰਾਂ ਨੂੰ ਹਰ ਬੰਦਾ ਸਪੋਰਟ ਕਰਦਾ, ਗਰੀਬਾਂ ਨੂੰ ਕਿਉਂ ਨਹੀਂ ਕਰਦੇ?
ਹਾਂਜੀ।
ਯਾਰ, ਇਹਨਾਂ ਦੇ ਦਿਲ 'ਚ ਕੋਈ ਹਸਰਤਾਂ ਵਾ, ਤੇ ਤੁਸੀਂ ਪੂਰੀਆਂ ਕਰਨੀਆਂ।
ਤੇ ਬਾਈ ਦੀ ਬਦੌਲਤ ਮੇਰਾ ਪਹਿਲਾ ਟੂਰਨਾਮੈਂਟ ਹੈ ਇੰਟਰਨੈਸ਼ਨਲ Bahrain ਦਾ ਸੈਕੰਡ GGC kabaddi cup, ਜਿੱਥੇ ਮੈਂ ਅੱਜ ਆਪਣੀ ਗੇਮ ਪਰਫਾਰਮ ਕਰਾਂਗਾ, 8 ਸਾਲਾਂ ਦੀ ਮਿਹਨਤ ਦਿਖਾਵਾਂਗਾ ਗਰਾਊਂਡ ਦੇ ਵਿੱਚ। ਤੇ ਦਿਲੋਂ ਧੰਨਵਾਦ ਪਰਮਾਤਮਾ ਦਾ ਤੇ ਦਿਲੋਂ ਧੰਨਵਾਦ ਬਾਈ ਦਾ, ਇੰਨਾ ਪਿਆਰ ਕਰਦੇ ਨੇ ਨਾ,
ਤੂੰ ਸਾਡਾ ਵੀਰ ਆ, ਤੈਨੂੰ ਵੀਰ ਆਖਿਆ, ਤੂੰ ਸਾਡਾ ਵੀਰ ਹੀ ਰਹੇਂਗਾ। ਇੱਥੇ ਨਹੀਂ, ਇਸ ਤੋਂ ਬਾਅਦ ਨੈਕਸਟ ਸਾਡਾ ਮੈਚ ਆ ਦੁਬਈ ਦੇ ਵਿੱਚ।
ਅੱਛਾ ਜੀ।
ਅਸੀਂ ਕੋਸ਼ਿਸ਼ ਕਰਾਂਗੇ ਤੈਨੂੰ ਦੁਬਈ 'ਚ ਵੀ ਸੱਦੀਏ।
ਚਲੋ, ਬਹੁਤ ਬਹੁਤ ਮਿਹਰਬਾਨੀ। ਤਾਂ ਬਾਈ ਵਾਸਤੇ ਕਮੈਂਟ ਕਰਿਓ, ਲਾਈਕ ਕਰੋ ਤੇ ਬਾਈ ਵੀ ਸੋਸ਼ਲ ਮੀਡੀਆ ਯੂਜ਼ ਕਰਦਾ, ਟਿਕਟੋਕ ਤੇ ਬਾਈ ਦਾ ਅਕਾਊਂਟ, ਕੀ ਨਾਮ ਤੇ ਅਕਾਊਂਟ ਆਪਣਾ?
ਮੇਰਾ ਟਿਕਟੋਕ ਤੇ ਆ ਸਜਾਦ ਅਫੀਸ਼ੀਅਲ BH, ਨਹੀਂ, ਸਜਾਦ ਅਸ਼ਰਫ, ਇਹ ਟਿਕਟੋਕ ਦਾ ਸਜਾਦ ਅਸ਼ਰਫ 356 JB।
ਹਾਂ, ਇਹ ਟਿਕਟੋਕ ਤੇ, ਇੰਸਟਾ ਤੇ ਵੀ ਹੈ ਤੇ ਬਾਈ ਨੂੰ ਵੀ ਸਪੋਰਟ ਕਰਿਓ। ਬਾਕੀ ਤੁਹਾਨੂੰ ਆਪਣਾ ਪਤਾ ਹੈ ਅਕਾਊਂਟ। ਬਾਈ ਵਾਸਤੇ ਪਿਆਰਾ ਜਿਹਾ ਲਾਈਕ ਤੇ ਕਮੈਂਟ ਕਰਿਓ। ਮੈਂ ਵੀਡੀਓ ਦੇ ਵਿੱਚ ਬਾਈ ਨੂੰ ਸ਼ੋਅ ਕਰਿਆ ਵੀ ਬਾਈ ਨੇ ਸਪਾਂਸਰ ਕਰਿਆ ਆਪਾਂ ਨੂੰ। ਤਾਂ ਅੰਦਰ ਚੱਲਦੇ ਹਾਂ ਹੁਣ, ਗਰਾਊਂਡ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਨੇ ਤੇ ਉੱਥੋਂ ਵੀ ਤੁਹਾਨੂੰ ਦਿਖਾਉਂਦੇ ਆ ਤੇ ਆਪਣੀ ਵੀ ਗੇਮ ਪਰਫਾਰਮ ਕਰਾਂਗੇ।
ਤੇ ਕਬੱਡੀ 13 13 ਸਪੋਰਟਸ, ਉਹਨਾਂ ਤੇ ਲਾਈਵ ਵੇਖ ਸਕਦੇ ਹੋ ਬਾਈ ਦੀ ਪਰਫਾਰਮੈਂਸ। ਇਹ ਲਾਈਵ ਮੈਚ ਚੱਲਣਾ ਵਾ, Bahrain kabaddi cup live sports 13 13, live ਸਪੋਰਟਸ 13 13 ਨੂੰ ਆ ਬਾਈ ਨੂੰ ਤੁਸੀਂ ਹੋਰ ਘੰਟੇ ਬਾਅਦ ਗਰਾਊਂਡ 'ਚ ਵੇਖੋਗੇ।
ਹਾਂ, ਲਾਈਵ ਦੇਖੋਗੇ ਤੇ ਮੈਚ ਵੀ ਦੇਖੋਗੇ, ਨਾਲੇ ਹੋਰ ਮੈਚ ਹੋਰਗੇ ਜਿਹੜੇ।
ਹਾਂਜੀ ਹਾਂਜੀ।
ਤੇ ਬਾਈ ਜੀ, ਆਪਣਾ ਭਰਾ Kamal moonak ਬਹੁਤ ਆਪਣੀ ਗੇਮ ਨੂੰ ਲੈ ਕੇ ਬਹੁਤ ਸੀਰੀਅਸ ਆ। ਵੀ ਜਿੰਨੇ ਵੀ ਸਾਡੇ ਵੱਖ-ਵੱਖ ਕੰਟਰੀਆਂ ਦੇ ਵਿੱਚ ਪ੍ਰਮੋਟਰ ਬੈਠੇ ਆ ਜਾਂ ਕਿਸੇ ਵੀ ਖੇਡ ਨੂੰ ਸਪੋਰਟ ਕਰਦੇ ਆ ਜਾਂ ਕਿਸੇ ਵੀ ਖੇਡ ਨੂੰ ਪ੍ਰਮੋਟ ਕਰਦੇ ਆ, ਉਹਨਾਂ ਅੱਗੇ ਸਾਡੇ ਵੱਲੋਂ ਵੀ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਭਰਾ ਨੂੰ ਜਿੰਨਾ ਵੱਧ ਤੋਂ ਵੱਧ ਪ੍ਰਮੋਟ ਕਰ ਸਕਦੇ ਉਨਾ ਹੀ ਪ੍ਰਮੋਟ ਕਰੋ। ਹਰ ਕੰਟਰੀ ਦੇ ਵਿੱਚ ਕਬੱਡੀ ਹੋ ਰਹੀ ਆ। ਕਬੱਡੀ ਹੁਣ ਬਹੁਤ ਉੱਤੇ ਚੱਲ ਗਈ ਆ। ਕਬੱਡੀ ਉਹ ਪਿੰਡਾਂ ਥਾਂ ਵਾਲੀ ਗੇਮ ਬਹੁਤ ਘੱਟ ਰਹਿ ਗਈ ਆ। ਦੇਸ਼ਾਂ ਵਿਦੇਸ਼ਾਂ ਵਿੱਚ ਵੱਖ-ਵੱਖ ਕੰਟਰੀਆਂ ਦੇ ਵਿੱਚ ਪਲੇਅਰਾਂ ਦੇ ਟੂਰ ਹੋ ਰਹੇ ਆ। ਅਸੀਂ ਚਾਹੁੰਦੇ ਆ ਵੀ ਜਿੱਦਾਂ ਇਹ ਭਾਈ ਆਪਣੀ ਗੇਮ ਨੂੰ ਲੈ ਕੇ ਬਹੁਤ ਸੀਰੀਅਸ ਆ, ਇਹਦਾ ਵੀ ਹਰ ਕੰਟਰੀ ਦੇ ਵਿੱਚ ਟੂਰ ਹੋਣਾ ਚਾਹੀਦਾ, ਚਾਹੇ USA ਹੋਵੇ, ਚਾਹੇ ਕੈਨੇਡਾ ਹੋਵੇ, ਚਾਹੇ ਨਿਊਜ਼ੀਲੈਂਡ ਹੋਵੇ, ਕਿਤੇ ਵੀ ਜਿੱਥੇ ਕਬੱਡੀ ਹੋਵੇ ਆ ਭਰਾ ਨੂੰ ਜ਼ਰੂਰ ਉੱਥੇ ਬੁਲਾਉਣਾ ਚਾਹੀਦਾ ਆ।
ਹਾਂ, ਤੇ ਸਟਾਰਟਿੰਗ ਆਪਣੀ Bahrain ਦੇ ਕਬੱਡੀ ਕੱਪ ਤੋਂ ਹੋਈ ਹੈ, ਜਿਹੜਾ ਅੱਜ ਮੇਰਾ ਪਹਿਲਾ ਮੈਚ ਹੋਣ ਜਾ ਰਿਹਾ Bahrain ਦੇ ਵਿੱਚ, ਸੈਕੰਡ GGC kabaddi cup. ਤੇ ਮਿਲਦੇ ਆ, ਤੁਹਾਨੂੰ ਦਿਖਾਉਂਦੇ ਆ ਗਰਾਊਂਡ ਦੇ ਵਿੱਚ। ਹੁਣ ਟੂਰਨਾਮੈਂਟ ਹੋ ਗਿਆ ਸ਼ੁਰੂ ਵੀ ਤੇ ਟੂਰਨਾਮੈਂਟ ਦੇ ਵਿੱਚ ਆਪਾਂ ਗਏ ਪਹੁੰਚ ਤੇ ਦੇਖ ਸਕਦੇ ਹੋ ਇੱਥੇ ਤਿਆਰੀਆਂ ਚੱਲ ਰਹੀਆਂ ਨੇ ਟੂਰਨਾਮੈਂਟ ਦੀ। ਤੇ ਆਪਾਂ ਹੀ ਪਹੁੰਚ ਗਏ ਟੂਰਨਾਮੈਂਟ ਦੇ ਤੇ ਅੰਦਰ ਜਾਂਦੇ ਆ ਤੇ ਤੁਹਾਨੂੰ ਵੀ ਦਿਖਾਉਂਦੇ ਆ ਕੀ ਕੀ ਤਿਆਰੀਆਂ ਚੱਲ ਰਹੀਆਂ ਨੇ। ਲੋਕ ਪਹੁੰਚ ਗਏ ਪਹਿਲਾਂ ਹੀ, ਅੱਜ ਬਹੁਤ ਇਕੱਠ ਹੋਣ ਜਾ ਰਿਹਾ ਟੂਰਨਾਮੈਂਟ ਤੇ।
ਸਟਾਲ ਆਇਆ, ਇਹਨਾਂ ਦਾ ਧੰਨਵਾਦ ਕਰਦੇ ਹਾਂ ਸਾਡੇ ਲੰਗਰ ਦਾ ਪ੍ਰਬੰਧ।
ਤੇ ਲੋ ਮਿੱਤਰੋ, ਆਪਾਂ ਬੈਠ ਗਏ ਕੁਰਸੀ ਤੇ ਤੇ ਆਪਣੀ ਜਿਹੜੀ ਗੇਮ ਪਰਫਾਰਮੈਂਸ ਹੋ ਗਈ ਟੂਰਨਾਮੈਂਟ ਤੇ ਪਹਿਲੇ ਮੈਚ ਤੋਂ ਬਾਅਦ ਹੋ ਗਈ। India ਤੇ ਪਾਕਿਸਤਾਨ ਦਾ ਮੈਚ ਹੋਊਗਾ, ਉਸ ਤੋਂ ਬਾਅਦ ਆਪਣੀ ਗੇਮ ਪਰਫਾਰਮੈਂਸ ਹੋਊਗੀ। ਹੁਣ ਟੂਰਨਾਮੈਂਟ ਦੀ ਤਿਆਰੀ ਚੱਲ ਰਹੀ ਹੈ, ਆ ਦੇਖ ਸਕਦੇ ਹੋ। ਤੇ ਆਪਣੇ ਨਾਲ ਆਪਣਾ ਭਰਾ ਹੈ ਕਿਰਤ ਬਾਈ। ਕਿੱਥੋਂ ਬਾਈ ਵੈਸੇ? ਪੰਜਾਬ ਤੋਂ?
ਪੰਜਾਬ ਦੁਆਬਾ ਨਵਾਂ ਸ਼ਹਿਰ।
ਦੁਆਬਾ ਨਵਾਂ ਸ਼ਹਿਰ ਤੋਂ। ਬਾਈ ਸਿੰਗਿੰਗ ਵੀ ਕਰਦਾ ਹੈ ਤੇ ਬਾਈ ਮਿਲਿਆ ਅੱਜ ਆਪਾਂ ਨੂੰ। ਤੇ ਅੱਜ ਦੀ ਵੀਡੀਓ ਬਾਈ ਇਹ ਸ਼ੂਟ ਕਰੂਗਾ ਆਪਣੀ ਸਾਰੀ, ਜਿਹੜੀ ਇੰਸਟਾਗ੍ਰਾਮ ਤੇ ਆਪਾਂ ਪਾਵਾਂਗੇ। ਤੇ ਦੇਖ ਸਕਦੇ ਹੋ ਤਿਆਰੀਆਂ ਚੱਲ ਰਹੀਆਂ ਨੇ, ਸਾਰੇ ਲੋਕ, ਇਕੱਠ ਬਹੁਤ ਗਿਣਤੀ ਦੇ ਵਿੱਚ ਹੋ ਰਿਹਾ। ਮੇਰਾ ਪਹਿਲਾ ਟੂਰਨਾਮੈਂਟ ਹੈ Bahrain ਦੇ ਵਿੱਚ ਇੰਟਰਨੈਸ਼ਨਲ। ਬਾਕੀ ਪਹਿਲਾਂ ਆਪਾਂ ਨੇ ਪੰਜਾਬ ਦੇ ਵਿੱਚ ਲਾਏ ਨੇ। ਤੇ ਸੈਕਿੰਡ ਪਰਫਾਰਮੈਂਸ ਆਪਣੀ ਤੁਹਾਨੂੰ ਦਿਖਾਵਾਂਗੇ, ਹੁਣ ਮੈਚ ਵੀ ਦਿਖਾਵਾਂਗੇ, ਥੋੜਾ ਜਿੰਨਾ ਹੋ ਸਕੇ ਸ਼ੂਟ ਓਨਾ ਦਿਖਾਵਾਂਗੇ, ਕਿਉਂਕਿ ਮੈਚ 'ਚ ਬੋਲਣ ਲੱਗ ਰਹੇ ਨੇ, ਆਵਾਜ਼ ਆਂਦੀ ਨਹੀਂ ਹੈਗੀ ਇੰਨੀ। ਤੇ ਬਣੇ ਰਹੋ, ਦਿਖਾਉਂਦੇ ਆ ਤੁਹਾਨੂੰ।
ਇੱਕ ਟੀਮ ਨੂੰ ਕੋਚ ਤੇ ਟੀਮ ਗਰਾਊਂਡ ਤੇ ਰਹੂਗੀ, ਬਾਕੀ ਸਾਰੇ।
ਆ ਮੁੰਡਾ Kamal moonak ਜ਼ਿਲ੍ਹੇ ਸੰਗਰੂਰ ਦਾ, ਸਾਡੇ ਭਰਾ ਲਹਿੰਦੇ ਪੰਜਾਬ ਤੋਂ ਆ ਖੜਾ ਸ਼ਹਿਜ਼ਾਦ ਜੱਟ, ਇਹ ਭਰਾ ਨੇ ਸੱਦ ਕੇ ਮਾਰ ਦਿੱਤਾ। ਇਹ ਆਪਣੇ ਸਟੰਟ ਕਰੂਗਾ, ਜ਼ਿਲ੍ਹੇ ਸੰਗਰੂਰ ਦਾ ਮਾਣ ਹੈ, ਉਹਦਾ ਕਹਿੰਦੇ ਮਾਣ ਹੈ। ਹਲੋ, ਲਹਿੰਦੇ ਪੰਜਾਬ ਵਾਲਿਆਂ ਨੇ ਸੱਦ ਕੇ ਮਾਰ ਦਿੱਤਾ। ਇੱਕ ਵਾਰੀ ਆਪਣੇ ਲਈ ਤਾੜੀਆਂ ਮਾਰ ਲਓ ਯਾਰ। ਇਹ ਮੈਡਮ ਨਵਜੋਤ ਕੌਰ USA ਵਾਲੇ ਤੇ ਨਾਲ ਮਿਸਟਰ ਰਾਏ ਸਾਹਿਬ, ਇਹ ਉਹਨਾਂ ਨੇ ਕਹਿੰਦੇ ਚੌਧਰੀ ਸ਼ਿਆਲ ਸ਼ਰਮ ਜੱਟ ਹੋਣਾਂ ਨੇ ਇਹ ਕਹਿੰਦੇ ਲਿਆਂਦਾ, ਕਹਿੰਦੇ ਮੁੰਡਾ ਆ ਸੰਗਰੂਰ ਵਾਲਾ, ਕਹਿੰਦੇ Kamal moonak ਆਪਣੇ ਸਟੈਂਡ ਕਰੇਗਾ। ਇੱਕ ਵਾਰੀ ਤਾੜੀ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਤਾੜੀਆਂ
ਮੈਡਮ ਨਵਜੋਤ ਕੌਰ USA ਵਾਲੇ।
ਤਾੜੀਆਂ ਰੁਕਣੀਆਂ ਨਹੀਂ ਚਾਹੀਦੀਆਂ ਮੇਰੇ ਵੀਰੋ। ਗਰਾਊਂਡ ਬਿਲਕੁਲ ਖਾਲੀ ਕਰਵਾ ਲਓ ਜੀ। ਬਹੁਤ ਬਹੁਤ ਧੰਨਵਾਦ ਹੈ ਸਮੁੱਚੀ ਆਪਣੀ GCC kabaddi cup ਦਾ ਮੇਰੇ ਵੀਰੋ।
ਭਾਈ ਤਾੜੀ ਮਾਰ ਦਿਓ, ਤਾੜੀ ਮਾਰ ਦਿਓ, ਬਹੁਤ ਵਧੀਆ ਸਟੈਂਡ ਕਰਦਾ ਮੁੰਡਾ ਆਪਣੀ।
ਵੀਰੇ ਸਾਰੇ ਜਾਂ ਤੇ ਬਹਿ ਜਾਓ ਜਾਂ ਫਿਰ ਬਾਹਰ ਚਲੋ। ਸਾਰੇ ਦਰਸ਼ਕ ਵੀਰਾਂ ਨੂੰ ਕੁਛ ਨਹੀਂ ਦੇਖਦਾ। ਇਹ ਸਾਰਿਆਂ ਦਾ ਹੀ ਮਨੋਰੰਜਨ ਕਰਨ ਵਾਸਤੇ ਆਏ ਆ ਆਪਾਂ ਹੀ। ਜਿੰਨੇ ਵੀ ਆਰਗੇਨਾਈਜ਼ਰ ਆ, ਸਾਰਿਆਂ ਦਾ ਮਜ਼ਾ ਮਾਰਦੇ ਆ। ਇਸ ਕਰਕੇ ਕੋਈ ਵੀ ਮੇਰਾ ਵੀ ਬਹਿ ਜਾਓ।
ਬਹਿ ਜਾਓ।
ਬਹਿ ਜਾਓ, ਬਹਿ ਜਾਓ ਵੀਰ, ਬਹਿ ਜਾਓ ਯਾਰ।
ਕਿ ਮੁੰਡੇ ਕਬੱਡੀ ਖੇਡਣ ਵੀ ਖੇਡਣ ਵਿੱਚ ਖਾ
ਭਾਈ ਤਾੜੀਆਂ ਯਾਰ ਖੁੱਲ ਕੇ ਮਾਰ ਦੋ ਮੁੰਡੇ ਦੇ ਨਾਂ ਤੇ ਯਾਰ।
ਕਿ ਚਿਹਰੇ ਦਗਦੇ ਸ਼ੇਰਾਂ ਦੇ ਰੱਖਦੇ ਡੌਲਿਆਂ ਨੂੰ ਲਿਸ਼ਕਾ ਕੇ ਦੁਨੀਆ ਪਹੁੰਚੀ ਜਾਂਦੀ ਆ ਦੂਰੋਂ ਨੇੜੋਂ ਹੰਭ ਹੰਬਾ ਕੇ, ਸਿੰਘ ਫਸ ਗਏ ਕੁੰਡਲਾਂ ਦੇ ਮਿੱਤਰਾ।
ਬਹਿ ਜਾ, ਬਹਿ ਜਾ, ਬਹਿ ਜਾ, ਗੋਡੀ ਲਾ ਕੇ ਤਾੜੀਆਂ, ਉਹ ਤਾੜੀਆਂ, ਤਾੜੀਆਂ, ਤਾੜੀਆਂ ਜ਼ੋਰਦਾਰ। ਵਾਹ ਓ ਮਿੱਤਰਾ, ਮੇਲਾ ਸਾਰਾ ਤੂੰ ਲੁੱਟਿਆ, ਤੈਨੂੰ ਗੱਭਰੂ ਕਿਸੇ ਨੇ ਲੁੱਟ ਲੈਣਾ। ਮੇਲਾ ਸਾਰਾ ਤੂੰ ਲੁੱਟਿਆ, ਤੈਨੂੰ ਗੱਭਰੂ ਕਿਸੇ ਨੇ ਲੁੱਟ ਲੈਣਾ। ਬਾਈ ਤਾੜੀਆਂ ਯਾਰ ਜ਼ੋਰਦਾਰ ਮਾਰ ਦੋ ਮੇਰੇ ਮਿੱਤਰੋ। ਵਾਹ ਵੀ ਵਾਹ। ਕਿ ਹੁੰਦੀ ਸੀ ਗਰੀਬੀ ਨਖਰੋ, ਅਸੀਂ ਮਾਰ ਕੇ ਚਪੇੜਾਂ ਘਰੋਂ ਕੱਢੀ। ਹੁੰਦੀ ਸੀ ਗਰੀਬੀ ਨਖਰੋ। ਆ ਮੁੰਡੇ ਨੇ ਮੇਰੇ ਮਿੱਤਰੋ ਚਿੱਤ ਖੁਸ਼ ਕਰਤਾ। ਆ ਮੁੰਡੇ ਨੇ ਮੇਰੇ ਮਿੱਤਰੋ ਬੱਲੇ ਬੱਲੇ ਕਰਵਾਤੀ ਹੈ।
ਸਿਰ ਬਿੱਲਾ ਨੱਥੂ ਚਾਹੇ ਜੀ ਕਰੋ ਮੁੰਡੇ ਦਾ ਮਾਨ ਤਾਣ, ਤੁਹਾਡੇ ਕਿਹੜੇ ਸ਼ਹਿਰ ਦੇ ਵਿੱਚ ਆਇਆ ਮੇਰੇ ਵੀਰੋ। ਦਰਸ਼ਨ ਨੱਥੂ ਚਹਿਲ ਜੀ ਵੱਡਾ ਮਾਨ ਸਤਿਕਾਰ ਕਰਨਗੇ। ਲੈ ਵੀ ਮੂਣਕ ਵਾਲਿਆ, ਜਿਉਂਦਾ ਵਸਦਾ ਰਹਿ, ਜੁਗ ਜੁਗ ਜਵਾਨੀਆਂ ਮਾਣ। ਅੱਜ Bahrain ਦੇ ਵਿੱਚ ਤੈਨੂੰ ਦੁਨੀਆ ਨੇ ਐਨ ਕਹਿੰਦੇ ਪਿਆਰ ਕੀਤਾ, ਤੇਰਾ ਹੌਸਲਾ ਅਫਜ਼ਾਈ ਕੀਤਾ ਕਿ ਨੋਟਾਂ ਤੋਂ ਮਹਿੰਗੀ ਕੀ ਚੀਜ਼ ਕੁੜੇ, ਨੀ ਜਿੰਦ ਜਾਨ ਤੇਰੇ ਤੋਂ ਵਾਰਾਂਗੇ।
ਜਿੰਦ ਜਾਨ ਤੇਰੇ ਤੋਂ ਵਾਰਾਂਗੇ। ਕਸ਼ਮੀਰੀ Bahrain, ਡਾਕਟਰ Bahrain ਪਰਮਿੰਦਰ ਮੇਘੋਵਾਲੀਆ, ਇਹਨਾਂ ਵੀਰਾਂ ਦੇ ਵੱਲੋਂ ਲੰਬਰ ਨਾਲ, ਇਹਨਾਂ ਵੀਰਾਂ ਦੇ ਵੱਲੋਂ ਸਾਡੇ ਇੰਟਰਨੈਸ਼ਨਲ ਕਬੱਡੀ ਕਮੈਂਟੇਟਰ ਕਰਮਦੀਨ ਚੱਕ ਸਾਹਿਬ ਦਾ ਅੱਜ 31,000 ਦੀ ਨਗਦ ਰਾਸ਼ੀ ਜਿਹੜਾ ਵੱਡਾ ਸਨਮਾਨ ਕੀਤਾ ਜਾਵੇਗਾ। ਵੱਡਾ ਮਾਨ ਸਨਮਾਨ ਮੂਣਕ ਵਾਲੇ ਦਾ ਵੀ ਕੀਤਾ ਜਾ ਰਿਹਾ ਇਹਨਾਂ ਵੀਰਾਂ ਵੱਲੋਂ Bahrain ਦੀ ਧਰਤੀ ਦੇ ਉੱਤੇ। ਡਾਕਟਰ Bahrain ਸਾਡਾ ਵੀਰ, ਪਰਮਿੰਦਰ Bahrain Kashmiri Bahrain ਸਾਡੇ ਵੀਰਾਂ ਵੱਲੋਂ ਵੱਡੇ ਮਾਨ ਸਨਮਾਨ ਇਸ ਮੁਲਕ ਵਾਲੇ ਖਿਡਾਰੀ ਦੇ ਵੀ ਕੀਤੇ ਜਾ ਰਹੇ ਆ।
ਵਾਹ,
Bahrain ਵਾਲੇ ਵੀਰਾਂ ਦਾ ਵੱਡਾ ਧੰਨਵਾਦ ਹੈ।
ਪੈਂਦੀ ਹੈ ਉਹਦੇ ਕਸ਼ਮੀਰੀ ਗਰੁੱਪ ਵਾਲੇ ਭਰਾ ਸਚਨ ਪੰਡਤ USA, Baliar Sogi Marina ਤੇ ਜੱਗੀ ਲੰਬਰ ਵੱਲੋਂ Kamal moonak ਡਾਲਰਾਂ ਦੇ ਨਾਲ ਕਹਿੰਦੇ ਮਾਨ ਸਨਮਾਨ ਕੀਤਾ ਜਾਣਾ ਹੈ ਕਿ ਡਾਲਰਾਂ ਵਾਂਗੂ ਸਾਡਾ ਚੱਲਦਾ ਹੈ।
ਬਾਈ ਇੱਕ ਮਿੰਟ, ਇੱਕ ਮਿੰਟ ਬਾਈ, ਇੱਕ ਮਿੰਟ ਬਾਈ, ਬਾਈ ਭਰਾ ਬਣ ਕੇ
ਅਸੀਂ ਅੱਜ ਦੇ ਸਾਡਾ ਪਤਾ ਨਹੀਂ ਉਹ ਕੱਲ ਦਾ ਕਿ ਡਾਲਰਾਂ ਵਾਂਗੂ ਨਹੀਂ ਨਾ ਸਾਡਾ ਚੱਲਦਾ ਹੈ। ਲੈ ਵੀ ਮੂਣਕ ਵਾਲਿਆ, ਤੇਰੇ ਤੋਂ ਡਾਲਰ ਵਾਰੇ ਹੈ ਕਸ਼ਮੀਰੀ ਗਰੁੱਪ ਵਾਲੇ ਭਰਾਵਾਂ ਨੇ।
ਬਾਈ ਇੱਕ ਮਿੰਟ, ਇਹ ਮੁੰਡੇ ਦਾ ਗੇੜਾ ਲਵਾਉਣਾ ਆਪਾਂ, ਸਾਰੇ ਭਰਾਵਾਂ ਨੇ ਦਾ ਮਾਨ ਸਨਮਾਨ ਕਰਨਾ ਹੈ। ਇਹ ਮੁੰਡੇ ਦਾ ਆਪਾਂ ਗੇੜਾ ਲਵਾਉਣਾ ਹੁਣ ਸਾਰਿਆਂ ਨੇ। ਅਰੇ ਕਮਲ ਲਾਲਾ 2 ਮਿੰਟ ਭਰਾ ਬਣ ਕੇ ਤੇ ਤੇਰਾ ਗੇੜਾ ਲਵਾਉਣਾ, ਭਰਾ ਕਹਿ ਰਿਹਾ। ਇਹ ਸਾਰੇ ਭਰਾਵਾਂ ਨੇ ਦਾ ਮਾਨ ਸਨਮਾਨ ਜਿੰਨੀ ਸੰਗਤ ਆਈ ਹੈ ਸਾਰਿਆਂ ਕਰਨਾ ਹੈ, ਇਹ ਰਿਕਵੈਸਟ ਕਰਦੇ ਹੈ।
ਲੈ ਵੀ ਮੂਣਕ ਵਾਲਿਆਂ ਦਾ ਅੱਜ Bahrain ਦਾ ਮੇਲਾ ਤੇਰੇ ਨਾਮ ਰਿਹਾ ਨੌਜਵਾਨਾਂ। ਅੱਜ ਕਹਿੰਦੇ USA ਦੇ ਡਾਲਰ ਵਾਰੇ ਆ ਭਰਾਵਾਂ ਨੇ।
ਉਧਰ ਸ਼ਰਨੇ ਬਾਈ ਇੱਕ ਮਿੰਟ, ਉਧਰ ਰਜਿੰਦਰ ਪਨਗੋਟਾ ਵੱਡਾ ਭਰਾ ਸਾਡਾ ਕਹਿੰਦਾ ਵੀ ਡੇਜ਼ਰਟ ਲਾਈਨ ਦੇ ਵੱਲੋਂ।
ਜਿਹੜਾ ਸੰਗਰੂਰ ਦਾ ਪਿੰਡ ਮਸ਼ਹੂਰ ਕਰਤਾ। ਸਰੀਰ ਦੇ ਵਿੱਚ ਲਚਕ ਆਖੀਏ ਤਾਂ ਇੱਕ ਰਬੜ ਦੀ ਤਰ੍ਹਾਂ ਜਿਹੜੀ ਲਚਕ ਆ। ਕਿੱਦਾਂ ਲੱਗਦਾ ਪਹਿਲੀ ਵਾਰ Bahrain ਆਏ ਹੋ? ਪੰਜਾਬ ਦੇ ਖੇਡ ਮੈਦਾਨਾਂ 'ਚ ਮੈਂ ਅਕਸਰ ਤੁਹਾਨੂੰ ਦੇਖਦਾ ਰਹਿਣਾ।
ਤੇ ਇੱਥੇ ਮੌਕਾ ਦਿੱਤਾ ਬਾਈਆਂ ਨੇ, ਮੈਨੂੰ ਬੁਲਾਇਆ, ਬਹੁਤ ਖੁਸ਼ੀ ਹੋਈ।
ਕਿੰਨੀ ਕੁ ਉਮਰ ਆ ਤੁਹਾਡੀ ਤੇ ਕਿਹੜੀ ਕਲਾਸ ਦੇ ਵਿੱਚ ਤੁਸੀਂ ਕਿਹੜੀ ਕਲਾਸ ਦੇ ਵਿੱਚ ਪੜ੍ਹਦੇ ਹੋ?
ਮੈਨੂੰ ਇਹ ਗੇਮ ਕਰਦੇ 8 ਸਾਲ ਹੋ ਗਏ, ਜਨਵਰੀ 'ਚ 1 ਸਾਲ 9 ਸਾਲ ਪੂਰੇ ਹੋ ਜਾਣਗੇ ਤੇ ਮੇਰੀ ਗ੍ਰੈਜੂਏਸ਼ਨ ਕੰਪਲੀਟ ਹੈ। ਹੁਣੀ ਮੈਂ ਯੋਗਾ ਡਿਪਲੋਮਾ ਕੋਰਸ ਕੀਤਾ ਹੈ।
ਮਨ ਦੇ ਵਿੱਚ ਸੁਪਨਾ, ਕੋਈ ਰੋਲ ਮਾਡਲ ਕਿ ਯਾਰ ਉਹਦੇ ਵਰਗਾ ਬਣਨਾ ਤੇ ਸਵਾਦ ਆ ਜੀ?
ਇਹ ਬਸ ਆਪਣੀ ਇਹ ਇੱਛਾ ਹੈ ਕਿ ਆਪਾਂ ਪੰਜਾਬ ਨੂੰ ਆਪਾਂ ਨਸ਼ਾ ਮੁਕਤ ਪੰਜਾਬ ਬਣਾਈਏ ਤੇ ਆਪਣੇ ਪੰਜਾਬ ਨੂੰ ਆਪਾਂ ਵੱਧ ਤੋਂ ਵੱਧ ਮੁੰਡੇ ਕੁੜੀਆਂ ਨੂੰ ਗੇਮਾਂ ਦੇ ਵਿੱਚ ਲਾਈਏ ਤੇ ਆਪਾਂ ਓਲੰਪਿਕ ਦੇ ਵਿੱਚ ਮੈਡਲ ਲੈ ਕੇ ਆਈਏ ਗੇਮਾਂ ਦੇ ਵਿੱਚ।
ਮਿਹਨਤ ਕਿੰਨਾ ਚਿਰ ਕਰਦੇ ਹੋ? ਕਿਉਂਕਿ ਇਹ ਬਾਡੀ ਨੂੰ ਇਦਾਂ ਸਟ੍ਰੈਚ ਕਰਨਾ, ਮੋੜਨਾ, ਕਿੰਨੀ ਕੁ ਮਿਹਨਤ ਕਰਨੀ ਪੈਂਦੀ ਹੈ?
ਇਹ ਮੇਰੀ ਡੇਲੀ 4 ਘੰਟੇ ਦੀ ਪ੍ਰੈਕਟਿਸ ਹੈ, ਸਵੇਰ 2 ਘੰਟੇ, ਸ਼ਾਮ ਨੂੰ 2 ਘੰਟੇ।
ਤੇ ਉਮਰ ਦੱਸ ਦਿਓ ਕਿੰਨੀ ਕੁ ਹੈ? ਚੜ੍ਹਦੀ ਵਰੇਸ ਮੁੱਛ ਫੁੱਟ ਗੱਭਰੂ।
ਉਮਰ ਮੇਰੀ 23 ਸਾਲ ਹੋ ਗਈ ਜੀ।
ਕੀ ਕਹਿਣਾ ਚਾਹੁੰਦੇ ਹੋ ਜਿਹੜੇ ਸਾਡੇ ਲਾਈਵ ਸਪੋਰਟ 13 13 ਨਾਲ ਸੰਗਤ ਜੁੜੀ ਆ ਵੀ ਸਰੀਰ ਨੂੰ ਸਾਂਭਣ ਲਈ ਕੀ ਕੁਝ ਕਰਨਾ ਚਾਹੀਦਾ?
ਬਸ ਅਬ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਪਾਂ ਨੂੰ ਸਰੀਰ ਪਾਲਣ ਦਾ ਸ਼ੌਂਕ ਹੋਵੇ, ਆਪਾਂ ਆਪਣੇ ਫਿਟਨੈਸ ਰੱਖੀਏ ਤੇ ਆਪਾਂ ਹੋਰਾਂ ਲਈ ਇੱਕ ਪ੍ਰੇਰਨਾ ਦਾ ਸਰੋਤ ਬਣੀਏ ਤੇ ਆਪਾਂ ਵੱਧ ਤੋਂ ਵੱਧ ਕਬੱਡੀ ਦੇ ਵਿੱਚ ਅਜਿਹੀਆਂ ਚੀਜ਼ਾਂ ਲੈ ਕੇ ਆਈਏ ਜਿਹੜੇ ਨੌਜਵਾਨਾਂ ਨੂੰ ਸਿੱਖਣ ਨੂੰ ਮਿਲੇ ਤੇ ਉਹਨੂੰ ਅਪਣਾ ਕੇ ਆਪਾਂ ਦੇਸ਼ ਲਈ ਤਾਂ ਆਪਣੇ ਸਟੇਟ ਦਾ ਨਾਮ ਰੋਸ਼ਨ ਕਰੀਏ। ਬਾਈ ਦਾ ਨਾਮ ਗੁਰਵਿੰਦਰ ਜੱਸੜ ਹੈ ਤੇ ਨਾ ਬਾਈ Bahrain ਕੰਮ ਕਰਦਾ, ਸਾਲ ਹੋ ਗਏ ਬਾਈ ਨੂੰ ਇੱਥੇ ਆਏ Bahrain ਦੇ ਵਿੱਚ। ਤੇ ਬਾਈ ਮੋਹਾਲੀ ਸਾਈਡ ਦਾ, ਕਿਹੜਾ ਪਿੰਡ ਸੀ? ਹਾਂ, ਤੇ ਬਾਈ ਨੇ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰਿਆ, ਬਾਈ ਮੈਨੂੰ ਕਹਿੰਦਾ ਤੂੰ Bahrain ਤਾਂ ਆਊਗਾ 16 ਦਸੰਬਰ ਨੂੰ, ਸੇਮ ਪ੍ਰਿੰਟ ਦੀ ਦੋ ਟੀ-ਸ਼ਰਟਾਂ ਲੈ ਕੇ ਆਉਣੀਆਂ ਆ। ਦੇਖ ਸਕਦੇ ਸਾਡੀ ਸੇਮ ਨੇ। ਤਾਂ ਮੈਂ ਕਿਹਾ ਚਲੋ ਬਾਈ ਦੀ ਇੱਛਾ, ਹਾਂ ਮੈਂ ਕਿਹਾ ਚਲੋ ਬਾਈ ਨਾਲ ਇੱਕ ਫੋਟੋ ਜ਼ਰੂਰ ਕਰਾਂਗੇ। ਬਾਈ ਕਹਿੰਦਾ ਸੇਮ ਟੀ-ਸ਼ਰਟ ਨਾਲ ਆਪਾਂ ਨੇ ਫੋਟੋ ਕਰਨੀ ਹੈ। ਮੈਂ ਕਿਹਾ ਚਲੋ ਜ਼ਰੂਰ ਇੱਛਾ ਪੂਰੀ ਕਰਾਂਗੇ। ਤੇ ਮੈਂ ਵੀ ਪਹਿਨ ਰਿਹਾ, ਬਾਈ ਵੀ ਪਹਿਨ ਰਿਹਾ, ਬਾਈ ਸੇਮ ਨੇ। ਕੋਈ ਨਹੀਂ, ਬਾਈ ਨਾਲ ਫੋਟੋ ਕਰਾਂਗੇ।
ਲੋ ਮਿੱਤਰੋ, ਟੂਰਨਾਮੈਂਟ ਤੋਂ ਬਾਅਦ ਆਪਣੀ ਗੇਮ ਪਰਫਾਰਮ ਹੋਈ, ਵੀਡੀਓ ਤੁਸੀਂ ਦੇਖੀ ਹੋਣੀ ਤੇ ਜਿੰਨਾ ਹੋ ਸਕਿਆ ਮੈਂ ਤੁਹਾਨੂੰ ਦਿਖਾਇਆ। ਤੇ ਹੁਣ ਟਾਈਮ ਹੋ ਰਿਹਾ Bahrain ਦੇ 8:30, 8:30 ਮਿੰਟ। ਤੇ ਹੁਣ ਆਪਣੇ ਭਰਾ ਨੇ ਸਾਰੇ ਬਾਈ ਆਪਾਂ ਨੂੰ ਪਿਆਰ ਕਰਦੇ ਨੇ, ਇੰਸਟਾਗ੍ਰਾਮ ਤੇ ਆਪਣੀ ਵੀਡੀਓ ਦੇਖਦੇ ਨੇ ਤੇ ਗਰਾਊਂਡ ਦੇ ਵਿੱਚ ਆਪਾਂ ਨੂੰ ਮਿਲੇ ਬਾਈ। ਕਿਵੇਂ ਲੱਗੀ ਵੀਡੀਓ ਦੱਸਿਓ ਬਾਈ। Bahrain ਦਾ ਵਲੋਗ ਆਊਗਾ, ਇੱਕ ਦੋ ਦਿਨ ਤੱਕ ਪਾ ਦੂੰਗਾ। ਪਹਿਲਾਂ ਮੈਂ ਪਾ ਰੱਖਿਆ ਵਲੋਗ ਇੱਕ ਵਾਰ, ਤੇ ਇਹ ਵੀ ਚੈੱਕ ਆਊਟ ਕਰਿਓ। ਨਵੇਂ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਤੇ ਵਧਾਈਆਂ ਵੀ ਦੇ ਦਿਓ ਆਪਣੇ ਭਰਾ ਨੂੰ ਵੀ ਆਪਾਂ ਪਹਿਲੀ ਵਾਰ Bahrain ਦਾ ਕਬੱਡੀ ਕੱਪ ਤੇ ਆਏ ਆ ਇੰਟਰਨੈਸ਼ਨਲ ਤੇ। ਲਵ you ਬਈ ਸਾਰਿਆਂ ਨੂੰ।